ਜਿੱਥੇ ਆਪ ਸਰਬੱਤ ਸੰਗਤਾਂ ਦਾ ਇਸ ਸਥਾਨ ਦੇ ਪ੍ਰਬੰਧਕਾਂ ਵੱਲੋਂ ਔਰ ਜਥੇ ਪਾਸੋਂ ਧੰਨਵਾਦ ਕਰਦੇ ਹਾਂ, ਉੱਥੇ ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਤੋਂ ਗੁਰੂ ਕਾਲ ਤੋਂ ਲੈ ਕਰਕੇ ਇਹ ਜਿਹੜੇ ਸਥਾਨ ਨੇ ਤਮੀਰ ਹੋਣ ਲੱਗੇ ਨੇ। ਭਾਵੇਂ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਆਪਣਾ ਜਿਹੜਾ ਪਹਿਲਾ ਜਿਹਨੂੰ ਸਥਾਈ ਟਿਕਾਣਾ ਆਖਦੇ ਆ ਕਰਤਾਰਪੁਰ ਨੂੰ ਅਪਣਾਇਆ, ਜਿੱਥੇ ਲੰਬੇਰਾ ਸਮਾਂ ਗੁਰਮਤਿ ਦੇ ਕਾਰਜ ਕੀਤੇ ਔਰ ਕਿਰਤ ਕਮਾਈ ਵੀ ਕੀਤੀ। ਔਰ ਉਸ ਤੋਂ ਪਹਿਲੇ ਗੁਰੂ ਮਹਾਰਾਜ ਜੀਆਂ ਨੇ ਜਿਹੜੀਆਂ ਚਾਰ ਉਦਾਸੀਆਂ ਕਰੀਆਂ, ਔਰ ਚਾਰੇ ਉਦਾਸੀਆਂ ਦਾ ਇੱਕ ਭਾਵ ਸੀ ਕਿ ਜਿਸ ਤਰ੍ਹਾਂ ਚਾਹੇ ਉਹ ਸਮਾਜਿਕ ਤਾਣਾ ਬਾਣਾ ਸੀ, ਚਾਹੇ ਉਹ ਰਾਜਨੀਤਿਕ ਤਾਣਾ ਬਾਣਾ ਸੀ ਜਾਂ ਧਾਰਮਿਕ ਤਾਣਾ ਬਾਣਾ ਸੀ, ਸਾਰਾ ਹੀ ਬੜਾ ਉਲਝਿਆ ਹੋਇਆ ਸੀ। ਤੇ ਉਦਾਸੀਆਂ ਦੌਰਾਨ ਗੁਰੂ ਮਹਾਰਾਜ ਜੀਆਂ ਨੇ ਜਿੱਥੇ ਵੀ ਕਿਤੇ ਜਾਂਦੇ, ਉੱਥੇ ਜੋ ਅਕਾਲ ਪੁਰਖ ਵਾਹਿਗੁਰੂ ਵੱਲੋਂ ਗੁਰੂ ਮੁਖ ਦੁਆਰਾ ਰੱਬੀ ਪੈਗਾਮ ਜੋ ਉਹਨਾਂ ਨੂੰ ਬਖਸ਼ਿਸ਼ ਹੋਇਆ, ਜਿੱਥੇ Gurbani ਦੀ ਦਾਤ ਦਿੱਤੀ, ਉੱਥੋਂ ਦੀਆਂ ਸੰਗਤਾਂ ਦੇ ਲਈ ਇੱਕ ਖਾਸ ਸੰਦੇਸ਼ ਕਹਿ ਲਓ, ਉਪਦੇਸ਼ ਕਹਿ ਲਓ ਜਾਂ ਹੁਕਮਨਾਮਾ ਕਹਿ ਲਓ, ਉਹ ਉੱਥੋਂ ਦੀਆਂ ਸੰਗਤਾਂ ਨੂੰ ਦੇ ਕਰਕੇ ਜਾਂਦੇ ਸਨ। ਉਹ ਹੁਕਮਨਾਮੇ ਦੇ ਵਿੱਚ ਇੱਕ ਵਿਸ਼ੇਸ਼ ਕੀ ਗੱਲ ਹੁੰਦੀ ਸੀ ਕਿ ਭਾਈ ਇੱਕ ਧਰਮਸਾਲ ਜਿੱਥੇ ਧਰਮ ਦੇ ਕਾਰਜ ਹੋਣ, ਕਿ ਇੱਥੇ ਧਰਮਸਾਲ ਬਣਾਉਣੀ, ਜਿਸ ਨੂੰ ਭਾਈ ਸਾਹਿਬ ਜੀ ਨੇ ਘਰ ਘਰ ਅੰਦਰ ਧਰਮਸਾਲ ਵੀ, ਭਾਵੇਂ ਕਿ ਇਹ ਨਾਲ ਉਪਦੇਸ਼ ਇਹ ਹੈ ਵੀ ਜਿਹੜੀ ਧਰਮ ਦੀ ਸਾਲ ਹੈ, ਜਿਹੜੀ ਇੱਕ ਧਰਮਸ਼ਾਲਾ ਕੀ ਹਰੇਕ ਘਰ ਦੇ ਵਿੱਚ ਹੀ ਹੋਣੀ ਚਾਹੀਦੀ ਹੈ। ਉਹਦਾ ਕਾਰਨ ਕੀ ਆ ਵੀ ਤੁਹਾਡਾ ਜਿਹੜਾ ਜੀਵਨ ਆ, ਤੁਹਾਡਾ ਆਚਰਣ ਹੈ, ਤੁਹਾਡੀ ਕਿਰਤ ਕਮਾਈ ਹੈ, ਇਹ ਸੁੱਚੀ ਹੋਣੀ ਚਾਹੀਦੀ ਹੈ। ਸੁੱਚ ਹੋਵੇ ਤਾਂ ਸੱਚ ਪਾਈਐ। ਜੇ ਸਾਡੀ ਪਵਿੱਤਰ ਕਮਾਈ ਹੋਵੇਗੀ ਤਾਂ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਸਾਡੀ ਅਗਲੀ ਪੀੜ੍ਹੀ ਹੈ, ਤਾਂ ਹੀ ਉਹ ਸੁਖੀ ਵਸੇਗੀ। ਤਾਂ ਇਹ ਉਪਦੇਸ਼ ਗੁਰੂ ਮਹਾਰਾਜ ਜੀ ਦਿੰਦੇ ਸਨ। ਭਾਵੇਂ ਕਿ ਉਸ ਸਮੇਂ ਇਹ ਤਾਂ ਕਾਰਜ ਸੰਭਵ ਨਹੀਂ ਹੋ ਸਕਦਾ ਕਿ ਉਸੇ ਤਰ੍ਹਾਂ ਦੀ ਜਿਹੜੀ ਰਵਾਇਤ ਆ ਧਰਮਸ਼ਾਲਾ ਵਾਲੀ ਸਾਡੇ ਘਰ ਦੇ ਵਿੱਚ ਬਣ ਜਾਵੇ, ਇਹ ਤਾਂ ਬਹੁਤ ਕਠਿਨ ਕੰਮ ਆ। ਚਲੋ ਕਈਆਂ ਤੇ ਗੁਰੂ ਮਹਾਰਾਜ ਜੀਆਂ ਦੀ ਰਹਿਮਤ ਕਿਰਪਾ ਹੁੰਦੀ ਹੈ, ਉਸ ਤਰ੍ਹਾਂ ਦਾ ਕਰਨ ਦੀ ਕੋਸ਼ਿਸ਼ ਕਰਦੇ ਹਨ। ਫਿਰ ਵੀ ਪਰ ਗੁਰਸਿੱਖ ਸੰਗਤਾਂ ਨੇ, ਨਾਨਕ ਨਾਮ ਲੇਵਾ ਸੰਗਤਾਂ ਨੇ ਉਸ ਸਮੇਂ ਤੋਂ ਲਾ ਕੇ ਇਹ ਕਾਰਜ ਕੀਤੇ ਵੀ ਇੱਕ ਥਾਈਂ ਇਕੱਠੀ ਹੀ ਧਰਮਸ਼ਾਲਾ ਬਣਾ ਲਈਏ ਔਰ ਜਿੱਥੇ ਸਾਰੇ ਸਰੀਰ ਆ ਕੇ ਭਜਨ ਬੰਦਗੀ ਕਰ ਸਕਣ। ਉੱਥੇ ਜਿਹੜੀਆਂ ਲੰਗਰ ਦੀਆਂ ਪਰੰਪਰਾਵਾਂ ਕਾਇਮ ਹੋ ਗਈਆਂ, ਕਿਉਂਕਿ ਉਸ ਸਮੇਂ ਜਿਹੜੇ ਵਰਨਾਂ ਦੇ ਵਿੱਚ ਵੰਡੇ ਹੋਏ ਸਮਾਜ ਦੇ ਲਈ ਕੋਈ ਇਕੱਤਰਤਾ ਦਾ ਕੋਈ ਹੋਰ ਸਾਧਨ ਨਹੀਂ ਸੀ। ਇਸ ਤਰ੍ਹਾਂ ਦੇ ਸਾਧਨ, ਕਿਉਂਕਿ ਦਾਸ ਨੇ ਕਾਫੀ ਲੰਬੇਰੀ ਜਿਹੜੀ ਯਾਤਰਾ ਕਰੀ ਹੈ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ, ਜ਼ਿਆਦਾਤਰ ਸਥਾਨ ਜਿਹੜੇ ਸਾਨੂੰ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਨਾਲ ਸੰਬੰਧਿਤ ਮਿਲਦੇ ਨੇ। ਪਰ ਉੱਥੇ ਖਾਸੀਅਤ ਕੀ ਹੈ? ਚਾਹੇ ਤੁਸੀਂ ਲੇਹ ਦੇ ਦਾਤਨ ਸਾਹਿਬ ਚਲੇ ਜਾਵੋ, ਚਾਹੇ ਰਮੇਸ਼ਵਰਮ ਜਿੱਥੇ ਇੰਡੀਆ ਦੀ ਧਰਤੀ ਜਾ ਕੇ ਖਤਮ ਹੋ ਜਾਂਦੀ ਹੈ ਸਮੁੰਦਰ ਦੇ ਕੰਢੇ, ਜਿੱਥੇ ਕਹਿੰਦੇ ਨੇ ਕਿ ਜਦੋਂ ਲੰਕਾ ਨੂੰ ਭਗਵਾਨ ਰਾਮਚੰਦਰ ਗਏ ਆ, ਜਿੱਥੇ ਸਭ ਤੋਂ ਪਹਿਲੇ ਪੂਜਾ ਕੀਤੀ ਹੈ, ਤਾਂ ਉੱਥੇ ਉਹ ਬਹੁਤ ਵੱਡਾ ਮੰਦਿਰ ਹੈ ਰਮੇਸ਼ਵਰਮ ਦੇ ਨਾਲ। ਉੱਥੇ ਹੀ ਇੱਕ ਗੁਰਦੁਆਰਾ ਸਾਹਿਬ ਹੈ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਵੀ ਉੱਥੇ ਪੰਦਰਾਂ ਦਿਨ ਟਿਕੇ। ਕੁਦਰਤ ਦੀ ਕਰਾਮਾਤ ਦੇਖੋ, ਆਪਾਂ ਕਹਿੰਦੇ ਕਰਾਮਾਤ ਕੀ ਹੁੰਦੀ ਹੈ। ਇਤਨਾ ਵੱਡਾ ਮੰਦਿਰ ਹੈ, ਉਹ ਪੂਰੀ ਲੁਕਾਈ ਦੇਖਣ ਆਉਂਦੀ ਹੈ, ਪਰ ਕੋਈ ਇਸ ਤਰ੍ਹਾਂ ਦੀ ਉੱਥੇ ਇਹ ਨਹੀਂ ਵੀ ਅਸੀਂ ਕੋਈ ਮੰਦਿਰ ਦੇ ਹੱਕ 'ਚ ਨਹੀਂ ਜਾਂ ਉਹਦੀ ਨਿਖੇਧੀ ਨਹੀਂ ਕਰਦੇ, ਇੱਕ ਐਜ ਏ ਸਹੂਲਤ ਗੱਲ ਕਰ ਰਹੇ ਵੀ ਉੱਥੇ ਕਿਸੇ ਤਰ੍ਹਾਂ ਦੀ ਵੀ ਕੋਈ ਸਹੂਲਤ ਨਹੀਂ। ਪਰ ਰਮੇਸ਼ਵਰਮ ਦੇ ਵਿੱਚ ਕੋਈ ਵੀ ਪੰਜਾਬੀਆਂ ਦੇ ਘਰ ਨਹੀਂ। ਤੇ ਗੁਰੂ ਮਹਾਰਾਜ ਜੀਆਂ ਦੀ ਰਹਿਮਤ ਸਦਕਾ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦਾ ਸਥਾਨ ਇਤਨਾ ਵੱਡਾ ਹੈ, ਭਾਵੇਂ ਤੁਸੀਂ ਪੰਜ ਦਸ ਬੱਸਾਂ ਹੀ ਅੰਦਰ ਵਾੜ ਲਓ ਤੇ ਸੈਂਕੜੇ ਸਰੀਰ ਉੱਥੇ ਵਿਸ਼ਰਾਮ ਕਰ ਸਕਦੇ ਆ, ਲੰਗਰ ਪਾਣੀ ਛਕ ਸਕਦੇ ਆ, ਚਾਹੇ ਉਹ ਸਿੱਕਮ ਦੇ ਸਥਾਨ ਹੋਣ, ਚਾਹੇ ਉਹ ਅਸਾਮ ਦੇ ਸਥਾਨ ਹੋਣ, ਧੁਬਰੀ ਸਾਹਿਬ ਵਗੈਰਾ, ਹੋਰ ਵੀ ਜਿੱਥੇ ਵੀ ਕਿਤੇ ਜਾਓਗੇ, ਇਹ ਗੁਰੂ ਮਹਾਰਾਜ ਜੀਆਂ ਦੀ ਰਹਿਮਤ ਕਿਰਪਾ ਹੈ। ਹੋਰ ਗੁਜਰਾਤ ਦੇ ਵਿੱਚ ਬਹੁਤ ਜ਼ਿਆਦਾ ਸਥਾਨ ਨੇ, ਉੜੀਸਾ ਦੇ ਵਿੱਚ ਸਥਾਨ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ। ਇਹ ਗੁਰੂ ਨਾਨਕ ਮਹਾਰਾਜ ਜੀ ਦੀ ਸਾਡੇ ਤੇ ਰਹਿਮਤ ਕਿਰਪਾ ਬਖਸ਼ਿਸ਼ ਹੈ ਕਿ ਜਿੱਥੇ ਕਿਤੇ ਵੀ ਗੁਰੂ ਮਹਾਰਾਜ ਜੀਆਂ ਨੇ ਆਪਣੇ ਚਰਨ ਪਾਏ, ਉੱਥੇ ਸਥਾਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਤੇ ਨਾਲ ਇਹ ਵੀ ਹੈ ਕਿ ਜਿਵੇਂ ਜਿਵੇਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਸੰਸਾਰ ਦੇ ਵਿੱਚ ਵਿਚਰਦੀਆਂ ਹਨ ਜਾਂ ਨਾਨਕ ਦਾ ਦਰ ਵੱਡਾ ਹੁੰਦਾ ਜਾਂਦਾ ਹੈ, ਲੋਕਾਈ ਵੱਧਦੀ ਜਾਂਦੀ ਹੈ, ਨਾਨਕ ਨੂੰ ਮੰਨਣ ਵਾਲੇ ਵੱਧਦੇ ਜਾਂਦੇ ਨੇ, ਤਾਂ ਉਸੇ ਤਰ੍ਹਾਂ ਫਿਰ ਸਥਾਨਾਂ ਦੀ ਗਿਣਤੀ ਦੇ ਵਿੱਚ ਵੀ ਲੋੜ ਅਨੁਸਾਰ ਵਾਧਾ ਹੁੰਦਾ ਜਾਂਦਾ ਹੈ। ਤੇ ਲੋੜ ਅਨੁਸਾਰ ਵੀ ਆਪਾਂ ਸਥਾਨ ਹੈ ਜਿਹੜੇ ਉਹ ਤਮੀਰ ਕਰਦੇ ਹਾਂ। ਕਈ ਵਾਰ ਜਿਸ ਤਰ੍ਹਾਂ ਇੱਥੇ ਵੀ ਹਾਈਵੇ ਦੇ ਉੱਤੇ ਭਾਵੇਂ ਕਿ ਬਹੁਤ ਸਾਰੇ ਨਗਰਾਂ ਦੇ ਵਿੱਚ, ਡਬਲੀ ਦੇ ਵਿੱਚ ਵੀ ਜਾਂ ਹੋਰ ਸਥਾਨ ਹਨ, ਉਹ ਨਗਰਾਂ ਦੇ ਸ਼ਹਿਰਾਂ ਦੇ ਵਿੱਚ ਅੰਦਰ ਹਨ। ਤੇ ਜਿਸ ਤਰ੍ਹਾਂ ਅਸੀਂ ਇੱਥੇ ਅਕਾਲ ਪੁਰਖ ਵਾਹਿਗੁਰੂ ਨੇ ਰਹਿਮਤ ਕਿਰਪਾ ਕੀਤੀ ਹੈ, ਮਹਾਂਪੁਰਸ਼ਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਗੁਰੂ ਮਹਾਰਾਜ ਜੀ ਨੇ ਇਹ ਜਿਹੜੀ ਜਗ੍ਹਾ ਦੀ ਬਖਸ਼ਿਸ਼ ਕੀਤੀ ਹੈ, ਇਹ ਔਨ ਰੋਡ ਹੈ। ਤਾਂ ਲੰਘਦਾ ਕਰਦਾ ਕੋਈ ਰਾਹੀ ਪੰਧੀ ਟਿਕ ਸਕਦਾ ਹੈ, ਲੰਗਰ ਪਾਣੀ ਛਕ ਸਕਦਾ ਹੈ। ਜਿਸ ਤਰ੍ਹਾਂ ਆਵਾਜਾਈ ਦੇ ਸਾਧਨ ਟਰੱਕ ਹੁੰਦੇ ਹਨ ਢੋਆ ਢੁਆਈ ਦੇ, ਇਹ ਵੀ ਰੋਕ ਸਕਦੇ ਹਨ। ਜਿਸ ਤਰ੍ਹਾਂ ਅਸੀਂ ਆਗਰੇ, ਗਵਾਲੀਅਰ, ਇੰਦੌਰ, ਭੋਪਾਲ ਵਗੈਰਾ ਦੇਖਦੇ ਹਾਂ, ਜਿਹੜੇ ਵੀ ਸਥਾਨ ਰੋਡਾਂ ਦੇ ਉੱਤੇ ਹਨ ਤੇ ਬੜੀ ਸਹੂਲਤ ਹੁੰਦੀ ਹੈ। ਗਾਹੇ ਬਗਾਹੇ ਕਈ ਵਾਰ ਕੀ ਕੋਈ ਕੁਦਰਤੀ ਹਾਦਸਾ ਵੀ ਵਾਪਰ ਜਾਂਦਾ, ਫਿਰ ਵੀ ਗੁਰੂ ਘਰ ਵਾਲੇ ਉਹਨਾਂ ਦੀਆਂ ਯੋਗ ਸਹੂਲਤ ਜਾਂ ਉਹਨਾਂ ਨੂੰ ਬਣਦੀ ਸੇਵਾ ਪਾਉਂਦੇ ਹਨ, ਇਹ ਵੀ ਜ਼ਰੂਰੀ ਹੈ। ਸੋ ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਕਾਫੀ ਲੰਬੇ ਸਮੇਂ ਤੋਂ ਬਾਅਦ ਅੱਜ ਇੱਕ ਇਹ ਜਿਹੜਾ ਕਾਰਜ ਪ੍ਰਾਰੰਭ ਹੋਣ ਲੱਗਿਆ ਵੀ ਇਸ ਜਗ੍ਹਾ ਦੇ ਉੱਤੇ ਜਿਹੜੀ ਪ੍ਰਾਰੰਭਤਾ ਅੱਜ ਨਵੇਂ ਦਰਬਾਰ ਸਾਹਿਬ ਦੀ ਹੋਣ ਲੱਗੀ ਹੈ। ਤੇ ਨਾਲ ਹੀ ਕਿਉਂਕਿ ਜਿਹੜੇ ਸਥਾਨ ਹੁੰਦੇ ਹਨ ਇਹ ਸਾਰੇ ਸੰਗਤ ਦੇ ਹੁੰਦੇ ਹਨ, ਸੰਗਤ ਦੀ ਸਹੂਲਤ ਦੇ ਲਈ ਹੁੰਦੇ ਹਨ। ਇੱਕ ਪ੍ਰਬੰਧਕ ਤਾਂ ਇਹੋ ਜਿਹੇ ਕਹਿ ਲਓ ਵੀ ਇੱਕ ਉੱਥੋਂ ਦਾ ਕਲਰਕ ਕਹਿ ਲਓ ਜਾਂ ਕੇਅਰ ਟੇਕਰ ਦਾ ਹੁੰਦਾ ਹੈ। ਇਹਦੇ ਪਿੱਛੇ ਬੜੇ ਬੰਦਿਆਂ ਦੀ ਮਿਹਨਤ ਹੁੰਦੀ ਹੈ। ਤੁਹਾਡੇ ਆਉਣ ਵਾਲੀਆਂ ਪੀੜ੍ਹੀਆਂ ਵੀ ਫਿਰ ਜਿਹੜੀ ਆਉਣ ਵਾਲੀ ਜਨਰੇਸ਼ਨ ਇਹ ਵੀ ਯਾਦ ਰੱਖਦੀ ਹੈ ਵੀ ਸਾਡੇ ਬਜ਼ੁਰਗਾਂ ਨੇ ਇਸ ਸਥਾਨਾਂ ਤੇ ਸੇਵਾਵਾਂ ਕੀਤੀਆਂ ਸੀ, ਹਿੱਸੇ ਪਾਏ ਸੀ, ਤਨ ਮਨ ਧਨ ਕਰਕੇ ਜਿਸ ਤਰ੍ਹਾਂ ਵੀ ਸੰਭਵ ਹੋ ਸਕਦਾ ਹੈ ਗੁਰੂ ਮਹਾਰਾਜ ਸੇਵਾ ਲੈਂਦੇ ਆ। ਸੋ ਬੇਨਤੀ ਰੂਪ ਦੇ ਵਿੱਚ ਅੱਜ ਇਹੀ ਆ, ਆਪ ਸਰਬੱਤ ਸੰਗਤ ਆਇਓ, ਸਾਰਿਆਂ ਦਾ ਪ੍ਰਬੰਧ ਵੱਲੋਂ ਅਤੇ ਸੱਚਖੰਡ ਵਾਸੀ ਸਵਰਗ ਵਾਸੀ ਬਾਬਾ ਮਨਮੋਹਨ ਸਿੰਘ ਜੀ ਨੇ ਜੋ ਉਦਮ ਉਪਰਾਲਾ ਕੀਤਾ ਸੀ, ਅੱਜ ਉਹਨੂੰ ਅੱਗੇ ਵਧਾਉਂਦਿਆਂ ਹੋਇਆਂ ਦੁਬਾਰਾ ਪ੍ਰਾਰੰਭ ਹੋਣ ਲੱਗੇ ਨੇ ਨਵੇਂ ਦਰਬਾਰ ਦੀ ਉਸਾਰੀ। ਸੋ ਆਪ ਸੱਚ ਸੰਗਤ ਵੀ ਤੇ ਵੀ ਗੁਰੂ ਮਹਾਰਾਜ ਰਹਿਮਤ ਕਰਨ, ਕਿਰਪਾ ਕਰਨ, ਆਪ ਸਰਬੱਤ ਸੰਗਤ ਵੀ ਤਨ ਮਨ ਅਤੇ ਧਨ ਦੇ ਨਾਲ ਜਥੇਦਾਰ ਭਾਈ ਹਰਿੰਦਰਪਾਲ ਸਿੰਘ ਜੀ ਦਾ ਸਾਥ ਤੇ ਸਹਿਯੋਗ ਸਦਕਾ ਇਹ ਨਵੇਂ ਦਰਬਾਰ ਹੋਂਦ ਵਿੱਚ ਆਉਣਗੇ। ਤੇ ਨਾਲ ਹੀ ਸਾਨੂੰ ਇੱਕ ਤਰ੍ਹਾਂ ਦੀ ਸਹੂਲਤ ਵੀ ਬਣ ਜਾਂਦੀ ਹੈ, ਕਿਉਂਕਿ ਜਿਸ ਤਰ੍ਹਾਂ ਇੱਥੇ ਪਹਿਲ, ਕਿਉਂਕਿ ਸਾਡੇ ਜਿਹੜੇ ਕਾਰਜ ਹਨ ਉਹ ਸਾਰੇ ਹੀ ਚਾਹੇ ਖੁਸ਼ੀ ਦੇ ਆ ਚਾਹੇ ਗਮੀ ਦੇ ਆ, ਗੁਰੂ ਘਰ ਦੇ ਨਾਲ ਹੀ ਸੰਪੂਰਨ ਹੁੰਦੇ ਨੇ। ਤੇ ਇਸ ਤਰ੍ਹਾਂ ਦੀ ਵੀ ਸਹੂਲਤ ਔਨ ਰੋਡ ਉਪਲਬਧ ਹੋ ਜਾਵੇਗੀ। ਗੁਰੂ ਮਹਾਰਾਜ ਕਿਰਪਾ ਕਰਨ, ਸਥਾਨਾਂ ਨੂੰ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਆਪ ਸਰਬੱਤ ਸੰਗਤ ਨੂੰ ਇਸ ਤਰ੍ਹਾਂ ਦੇ ਬਲ ਉਦਮ ਬਖਸ਼ਿਸ਼ ਕਰਨ, ਤਨ ਮਨ ਅਤੇ ਧਨ ਦੇ ਨਾਲ ਸੇਵਾਵਾਂ ਕਰਨ ਲਈ। ਸੋ ਇੰਨੀਆਂ ਹੀ ਬੇਨਤੀਆਂ ਦੇ ਨਾਲ ਆਪ ਸਰਬੱਤ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੋ ਸਮਾਂ ਕੱਢ ਕੇ ਸਥਾਨਾਂ ਤੇ ਪਹੁੰਚੇ ਹੋ। ਸੋ ਹੁਣ ਗੁਰੂ ਮਹਾਰਾਜ ਜੀਆਂ ਦੀ ਦੇਗ ਵਰਤੇਗੀ। ਦੇਗ ਉਪਰੰਤ ਜੋ ਸਾਡੀ ਪੰਥ ਦੀ ਰਵਾਇਤ ਆ, ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ, ਤੇ ਪੰਜ ਸਿੰਘ ਤਿਆਰ ਬਰ ਤਿਆਰ ਹਨ, ਜਿਨ੍ਹਾਂ ਨੇ ਸਥਾਨਾਂ ਦੀ ਪ੍ਰਾਰੰਭਤਾ ਲਈ ਨੀਂਹ ਰੱਖਣੀ ਹੈ। ਸੋ ਆਪਾਂ ਸਾਰਿਆਂ ਸੰਗਤਾਂ ਨੇ ਦੇਗ ਲੈਣ ਉਪਰੰਤ ਜਾਣਾ ਨਹੀਂ, ਸਾਰਿਆਂ ਦੀ ਹਾਜ਼ਰੀ ਦੇ ਵਿੱਚ ਹੀ ਸੰਗਤੀ ਰੂਪ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਰਹਿਨੁਮਾਈ ਹੇਠ ਆਪਾਂ ਨੀਂਹ ਰੱਖਣੀ ਹੈ। ਸੋ ਦੇਗ ਲੈਣ ਉਪਰੰਤ ਸਾਰਿਆਂ ਨੇ ਹੱਥ ਸੁੱਚੇ ਕਰ ਲੈਣੇ, ਫਿਰ ਆਪਾਂ ਨੀਂਹ ਰੱਖਣੀ ਹੈ ਜੀ। ਓਨਾ ਚਿਰ ਆਓ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੀਏ। ਜਿਤਨੀ ਦੇਰ ਦੇਗ ਵਰਤਦੀ ਹੈ ਤੇ ਗੁਰੂ ਮਹਾਰਾਜ ਜੀ ਦਾ ਜਿਹੜਾ ਜਾਪ ਹੈ, ਗੁਰੂ ਮੰਤਰ ਦਾ ਜਾਪ ਕਰੀਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
Satnam Waheguru, Satnam Waheguru.
Satnam Waheguru, Satnam Waheguru.
Satnam Waheguru, Satnam Waheguru.
Satnam Waheguru, Satnam Waheguru.
Satnam Waheguru.